ਗੁਰਦੁਆਰਾ ਸਿੰਘ ਸਭਾ ਭੱਲਾ ਕਲੋਨੀ ਛੇਹਰਟਾ ਦੇ ਪ੍ਰਧਾਨ ਸਰਦਾਰ ਮੰਗਲ ਸਿੰਘ, ਜੋ ਲੱਤਾਂ ਤੋਂ ਪੀੜਤ ਹਨ, ਨੂੰ ਸੰਗਤਾਂ ਦੀ ਹਾਜ਼ਰੀ ਵਿੱਚ ਬੈਟਰੀ ਚਾਲਕ ਸਾਈਕਲ ਭੇਂਟ ਕੀਤੀ ਗਈ। ਇਸ ਮੌਕੇ ਸੀਨੀਅਰ ਮੀਤ ਪ੍ਰਧਾਨ ਨਰਿੰਦਰ ਸਿੰਘ ਨੋਨੀ, ਮੀਤ ਪ੍ਰਧਾਨ ਨਰਿੰਦਰਪਾਲ ਸਿੰਘ ਬੰਬੇ ਵਾਲੇ, ਲੰਗਰ ਕਮੇਟੀ ਦੇ ਪ੍ਰਧਾਨ ਹਰਬੰਸ ਸਿੰਘ ਪ੍ਰਿੰਸ, ਪਰਮਿੰਦਰ ਸਿੰਘ ਬਿੱਟੂ, ਕੈਪਟਨ ਜੋਗਿੰਦਰ ਸਿੰਘ, ਪ੍ਰਿੰਸੀਪਲ ਜਗਦੀਸ਼ ਸਿੰਘ ਸਮੇਤ ਮੈਂਬਰ ਮੌਜੂਦ ਸਨ।
ਪ੍ਰਧਾਨ ਸਰਦਾਰ ਮੰਗਲ ਸਿੰਘ ਜੀ, ਜੋ ਥੋੜ੍ਹੀ ਜਿਹਾ ਲੱਤਾਂ ਤੋਂ, ਗੋਡੇ ਤੋਂ ਥੋੜ੍ਹੇ ਜਿਹੇ ਕਮਜ਼ੋਰ ਹੋ ਗਏ ਸੀ, ਦੂਸਰਾ ਐਕਟਿਵਾ ਜਾਂ ਦੂਸਰਾ ਸਾਈਕਲ ਚੱਲਣ ਵਿੱਚ ਬਹੁਤ ਮੁਸ਼ਕਲ ਆਉਂਦੀ ਸੀ ਤੇ ਘਰੇ ਬਹੁਤ ਮਹਿਸੂਸ ਕਰਦੇ ਸੀ, ਸੇਵਾਦਾਰਾਂ ਨੂੰ ਗੁਰਦੁਆਰੇ ਆਣ ਕੇ ਲੈ ਜਾਓ ਤੇ ਛੱਡਣ ਵਾਲੋ ਆ ਜਾਓ। ਹੁਣ ਸੰਗਤ ਨੇ ਉਪਰਾਲਾ ਕੀਤਾ ਆ, ਜੋ ਅੱਜ ਇਲੈਕਟ੍ਰੋਨਿਕ ਬਾਈਕ ਲਿਆਂਦੀ ਆ, ਇਹਦੇ ਨਾਲ ਪ੍ਰਧਾਨ ਜੀ ਚੜ੍ਹ ਕੇ ਗੁਰਦੁਆਰੇ ਟਾਈਮ ਨਾਲ ਆਪੇ ਆ ਜਾਇਆ ਕਰਨਗੇ, ਆਪੇ ਚੱਲ ਜਾਇਆ ਕਰਨਗੇ। ਮਹਾਰਾਜ ਸੰਗਤਾਂ ਦੇ ਦਰਸ਼ਨ ਕਰਿਆ ਕਰਨਗੇ, ਸੰਗਤਾਂ ਪ੍ਰਧਾਨ ਜੀ ਦੇ ਦਰਸ਼ਨ ਕਰਿਆ ਕਰਨਗੀਆਂ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਸਰਦਾਰ ਮੰਗਲ ਸਿੰਘ ਨੂੰ ਹੋਰ ਲੰਮੀ ਆਯੂ ਬਖਸ਼ੇ। ਇਸੇ ਤਰ੍ਹਾਂ ਮਹਾਰਾਜ ਚੰਗੇ ਪਾਤਸ਼ਾਹ ਜੀ ਗੁਰੂ ਘਰ ਦੀਆਂ ਸੇਵਾਵਾਂ ਪੂਰੀਆਂ ਕਰਦੇ ਰਹਿਣ।